ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਬੜੀ ਖੁਸ਼ੀ ਆ ਕਿ ਅਸੀਂ ਇੱਥੇ ਫਰੈਜ਼ਨੋ ਪਹੁੰਚੇ ਆ ਤੇ ਸਪੈਸ਼ਲੀ ਹੁਣ ਤੱਕ ਸਾਨੂੰ ਦੇਖੋ ਚੜ੍ਹਦੀ ਕਲਾ ਸੰਗਤ ਮਿਲੀ ਆ, Punjabi ਖਾਲਸਾ ਸੁਸਾਇਟੀ ਫਰੈਜ਼ਨੋ। ਤੇ ਹੁਣ ਦੇਖੋ ਉੱਥੇ ਜਿੱਥੇ ਐਲਏ ਦੀ ਸੇਵਾ ਚੜ੍ਹਦੀ ਕਲਾ ਚੱਲ ਰਹੀ ਕਾਫੀ ਚਿਰ ਤੋਂ, ਹੁਣ ਜਦੋਂ ਦੀ ਫਾਇਰ ਸ਼ੁਰੂ ਹੋਈ ਆ, ਵਾਈਲਡ ਫਾਇਰ, ਤੇ ਇਹਨਾਂ ਦਾ ਸਪੋਰਟ ਸਾਨੂੰ ਮਿਲ ਰਿਹਾ ਆ, ਜੈਨਰਸਲੀ ਡੋਨੇਸ਼ਨ ਜਿਹੜੇ ਸਾਨੂੰ ਸਪੋਰਟ ਕਰਦੇ ਆ। ਚੜ੍ਹਦੀ ਕਲਾ ਸਪਿਰਿਟ ਤੇ ਹਾਂ, ਅਸੀਂ ਦੁਨੀਆ ਦੇ ਵਿੱਚ ਦੁਨੀਆ ਵਿੱਚ ਵੱਸਦੇ ਹਾਂ, ਦੁਨੀਆ 'ਚ ਹਰ ਧਰਮ ਆ, ਹਰ ਤਰ੍ਹਾਂ ਦੇ ਲੋਕ ਆ, ਜਿੱਥੇ ਵੀ ਲੋੜ ਆ ਅਸੀਂ ਖੜ੍ਹੇ ਹੋਈਏ। ਇੱਦਾਂ ਦੀ ਸਾਨੂੰ ਸੰਗਤ ਜਦੋਂ ਮਿਲਦੀ ਆ, ਸਾਨੂੰ ਬੜਾ ਹੌਸਲਾ ਮਿਲਦਾ ਵੀ ਹਾਂ, ਅਸੀਂ ਚੰਗੇ ਰਸਤੇ ਤੁਰੇ ਹਾਂ। ਅਸੀਂ ਸਾਰੀ ਸੰਗਤ ਦਾ ਜਿਹਨੇ ਡੋਨੇਸ਼ਨ ਕੀਤਾ, Punjabi ਖਾਲਸਾ ਸੁਸਾਇਟੀ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸਪੋਰਟ ਬਾਰੇ।
Thank you, thank you. Deep ਭਾਜੀ, ਚੰਦ ਸ਼ਬਦ ਅੱਜ ਦੇ ਇਵੈਂਟ ਪਰ।
ਹਾਂਜੀ, ਜ਼ਰੂਰ ਜੀ। ਅਗੇਨ Punjabi Cultural Association ਦਾ ਬਹੁਤ thank you, Sukhbir ਭਾਈ, ਜਗਰੂਪ ਭਾਈ, ਸਾਰਿਆਂ ਦਾ ਬਹੁਤ ਪਿਆਰ ਹੈ। ਸ਼ੁਰੂ ਤੋਂ ਜਦੋਂ ਮੈਂ ਫਰੈਜ਼ਨੋ ਦੋ ਹਜ਼ਾਰ ਸੋਲਾਂ ਚ ਮੈਂ ਆਇਆ ਸੀ, ਸਾਰਿਆਂ ਦੀ ਸਪੋਰਟ ਨਾਲ ਮੈਂ ਇੱਥੋਂ ਹੀ ਫਰੈਜ਼ਨੋ ਦੇ ਵਿੱਚ ਕਾਫੀ ਅਸੀਂ ਪ੍ਰੋਫੈਸ਼ਨਲੀ ਤੇ ਪਰਸਨਲੀ ਇੱਥੇ ਗਰੋਥ ਅਸੀਂ ਦੇਖੀ ਹੋਈ ਹੈ। ਤੇ ਹੁਣ ਖਾਲਸਾ ਏਡ ਨਾਲ ਮੈਨੂੰ ਦੋ ਤਿੰਨ ਸਾਲ ਹੋ ਗਏ ਜੁੜੇ ਹੋਏ ਨੂੰ, ਤੇ ਕੰਮ ਇਹਨਾਂ ਨਾਲ ਤਾਂ ਹੀ ਸ਼ੁਰੂ ਕੀਤਾ ਸੀ ਕਿਉਂਕਿ ਸ਼ੁਰੂ ਤੋਂ ਇੱਕ ਹੁੰਦਾ ਹੈ ਕਿ ਇੱਕ ਤਾਂ ਸਾਰਿਆਂ ਨੂੰ ਦਿਖਾਉਣਾ ਕਿ ਖਾਲਸਾ ਕਿੰਨਾ ਵੱਧ ਚੜ੍ਹ ਕੇ ਕੰਮ ਕਰਦੀਆਂ ਸਾਰਿਆਂ ਵਾਸਤੇ, ਸਿਰਫ ਆਪਦੀ ਕਮਿਊਨਿਟੀ ਵਾਸਤੇ ਨਹੀਂ ਪਰ ਸਾਰਿਆਂ ਸਾਰਿਆਂ ਪਾਸੇ ਪੂਰੀ ਦੁਨੀਆ 'ਚ। ਮੈਂ ਭਾਈ ਨਾਲ ਪਿਛਲੇ ਸਾਲ ਟਰਕੀ 'ਚ ਗਿਆ ਸੀ ਤੇ ਅਸੀਂ ਪਹਿਲਾਂ ਹੀ ਹੁਣ ਆਫ the record ਗੱਲ ਕਰ ਰਹੇ ਸੀ, ਤੇ ਜਦੋਂ ਕੋਈ ਕਿਸੇ ਨੂੰ ਦਸਤਾਰ ਬੰਨ੍ਹ ਕੇ ਕੋਈ ਦੇਖਦਾ ਹੈ, ਭਾਵੇਂ ਤੁਸੀਂ ਕਿਸੇ ਵੀ ਮੁਲਕ 'ਚ ਚੱਲ ਜਾਓ, ਭਾਵੇਂ ਅਸੀਂ ਟਰਕੀ ਬੈਠੇ ਹਾਂ, ਇਰਾਕ, ਜਿੱਥੇ ਮਰਜ਼ੀ, ਜਿਸ ਪਿਆਰ ਨਾਲ ਉਹ ਦੇਖਦੇ ਨੇ, ਜਿਸ ਕਿਉਰਿਓਸਿਟੀ ਨਾਲ ਉਹ ਦੇਖਦੇ ਨੇ, ਅਮ, ਉਹ ਚੀਜ਼ ਸਾਨੂੰ ਸ਼ਾਇਦ ਡੇ ਟੂ ਡੇ ਲਾਈਫ 'ਚ ਨਹੀਂ ਸਾਨੂੰ ਦਿਸਦੀ। ਤੇ ਅ, ਸਾਰਿਆਂ ਦਾ ਅਗੇਨ thank you, ਖਾਸ ਕਰਕੇ ਪੀਸੀਏ ਮੈਂਬਰਾਂ ਦਾ ਸਾਨੂੰ ਇਨਵਾਈਟ ਕਰਨ ਵਾਸਤੇ and to donate for the L A wildfires. Thank you.
Thank you, thank you sir.
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਅੱਜ Punjabi ਕਲਚਰਲ ਐਸੋਸੀਏਸ਼ਨ ਵਾਲੇ ਸਾਰੇ ਭਰਾ ਇੱਥੇ ਇਕੱਠੇ ਹੋਏ ਹਾਂ। ਸਾਨੂੰ ਬੜੀ ਖੁਸ਼ੀ ਆ ਕਿ ਸਾਡੇ ਨਾਲ ਖਾਲਸਾ ਏਡ ਤੋਂ ਦੀਪਕ ਆਹਲੂਵਾਲੀਆ ਜੀ, ਨਾਲ ਉਹਨਾਂ ਦੇ ਪ੍ਰੈਜ਼ੀਡੈਂਟ ਰਵੀ ਸਿੰਘ ਜੀ ਸਾਡੇ ਨਾਲ ਹਾਜ਼ਰ ਹੋਏ ਆ। ਤੋ ਜਿਹੜੀਆਂ ਇੱਥੇ ਐਲਏ ਅੱਗਾਂ ਲੱਗੀਆਂ ਹੋਈਆਂ ਵਾ, ਸਾਡੇ ਮਨਾਂ ਵਿੱਚ ਵੀ ਬੜਾ ਦੁੱਖ ਸੀਗਾ ਉਹਦਾ, ਤੇ ਅਸੀਂ Punjabi ਕਲਚਰਲ ਐਸੋਸੀਏਸ਼ਨ ਵਾਲੇ ਸੋਚ ਰਹੇ ਸੀ ਵੀ ਕਿਵੇਂ ਮਦਦ ਕਰੀਏ ਸਾਰਿਆਂ ਦੀ। ਤੇ ਅਸੀਂ ਸਲਾਹ ਕੀਤੀ ਕਿ ਬਈ ਖਾਲਸਾ ਏਡ ਤੋਂ ਵਧੀਆ ਆਰਗੇਨਾਈਜੇਸ਼ਨ ਕੋਈ ਨਹੀਂ ਗੀ ਜਿਹਦੇ ਥਰੂ ਅਸੀਂ ਜਿਹੜੀ ਉੱਥੇ ਮਦਦ ਪਹੁੰਚਾ ਸਕਦੇ ਹਾਂ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਸੀਗਾ ਕਿ ਰਵੀ ਸਿੰਘ ਜੀ ਸਾਡੇ ਨਾਲ ਇੱਥੇ ਪਹੁੰਚੇ ਹੋਏ ਆ ਕਿ ਆਪਣੇ ਵੱਲੋਂ ਅਸੀਂ Punjabi ਕਲਚਰਲ ਐਸੋਸੀਏਸ਼ਨ ਵਾਲੇ ਇਹਨਾਂ ਨੂੰ ਜੋ ਵੀ ਜਿਹੜਾ ਪੈਸੇ ਜਿਹੜੇ ਉਹ ਫਾਈਨੈਂਸ਼ੀਅਲ ਹੈਲਪ ਦੇ ਸਕਦੇ ਹਾਂ। ਸੋ ਅਸੀਂ ਸਾਰਿਆਂ ਨੇ ਅੱਜ ਇਹ ਫੈਸਲਾ ਲਿਆ ਕਿ ਅੱਜ ਇਸ ਮੌਕੇ ਤੇ ਅਸੀਂ ਗਿਆਰਾਂ ਹਜ਼ਾਰ ਡਾਲਰ ਦੇ ਕੇ ਆਪਣੇ ਵੱਲੋਂ ਜਿਹੜੀ ਉਹ ਮਦਦ ਸ਼ੁਰੂ ਕਰਦੇ ਹਾਂ। ਸੋ ਸਾਨੂੰ ਇਹ ਬਹੁਤ ਹੀ ਖੁਸ਼ੀ ਆ ਕਿ ਅਸੀਂ ਇਹਨਾਂ ਦੇ ਨਾਲ ਜੁੜੇ ਹਾਂ। ਅੱਗੇ ਤੋਂ ਵੀ ਅਸੀਂ ਇਹ ਵਾਅਦਾ ਕਰਦੇ ਹਾਂ ਕਿ ਇਹਨਾਂ ਨਾਲ ਜੁੜੇ ਰਵਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਬੜੀ ਖੁਸ਼ੀ ਆ ਕਿ ਅਸੀਂ ਇੱਥੇ ਫਰੈਜ਼ਨੋ ਪਹੁੰਚੇ ਹਾਂ ਤੇ ਸਪੈਸ਼ਲੀ ਹੁਣ ਤਾਂ ਸਾਨੂੰ ਦੇਖੋ ਚੜ੍ਹਦੀ ਕਲਾ ਸੰਗਤ ਮਿਲੀ ਆ, Punjabi ਖਾਲਸਾ ਸੁਸਾਇਟੀ ਫਰੈਜ਼ਨੋ। ਤੇ ਹੁਣ ਦੇਖੋ ਉੱਥੇ ਜਿੱਥੇ ਐਲਏ ਦੀ ਸੇਵਾ ਚੜ੍ਹਦੀ ਕਲਾ ਚੱਲ ਰਹੀ ਕਾਫੀ ਚਿਰ ਤੋਂ, ਹੁਣ ਜਦੋਂ ਦੀ ਫਾਇਰ ਸ਼ੁਰੂ ਹੋਈ ਆ, ਵਾਈਲਡ ਫਾਇਰ, ਤੇ ਇਹਨਾਂ ਦਾ ਸਪੋਰਟ ਸਾਨੂੰ ਮਿਲ ਰਿਹਾ ਆ, ਜੈਨਰਸਲੀ ਡੋਨੇਸ਼ਨ ਜਿਹੜੇ ਸਾਨੂੰ ਸਪੋਰਟ ਕਰਦੇ ਆ। ਚੜ੍ਹਦੀ ਕਲਾ ਸਪਿਰਿਟ ਤੇ ਹਾਂ, ਅਸੀਂ ਦੁਨੀਆ ਦੇ ਵਿੱਚ ਦੁਨੀਆ ਵਿੱਚ ਵੱਸਦੇ ਹਾਂ, ਦੁਨੀਆ 'ਚ ਹਰ ਧਰਮ ਆ, ਹਰ ਤਰ੍ਹਾਂ ਦੇ ਲੋਕ ਆ, ਜਿੱਥੇ ਵੀ ਲੋੜ ਹੈ ਅਸੀਂ ਖੜ੍ਹੇ ਹੋਈਏ। ਇੱਦਾਂ ਦੀ ਸਾਨੂੰ ਸੰਗਤ ਜਦੋਂ ਮਿਲਦੀ ਆ, ਸਾਨੂੰ ਬੜਾ ਹੌਸਲਾ ਮਿਲਦਾ ਵੀ ਹਾਂ, ਚੰਗੇ ਰਸਤੇ ਤੁਰੇ ਹਾਂ। ਅਸੀਂ ਸਾਰੀ ਸੰਗਤ ਦਾ ਜਿਹਨੇ ਡੋਨੇਸ਼ਨ ਕੀਤਾ, Punjabi ਕਲਚਰ ਸੁਸਾਇਟੀ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸਪੋਰਟ ਬਾਰੇ।
Thank you, thank you. ਆ ਦੀਪ ਭਾਜੀ, ਚੰਦ ਸ਼ਬਦ ਅੱਜ ਦੇ ਇਵੈਂਟ।
ਹਾਂਜੀ, ਜ਼ਰੂਰ ਜੀ। ਅਗੇਨ Punjabi Cultural Association ਦਾ ਬਹੁਤ thank you, Sukhbir ਭਾਈ, ਜਗਰੂਪ ਭਾਈ, ਸਾਰਿਆਂ ਦਾ ਬਹੁਤ ਪਿਆਰ ਹੈ। ਸ਼ੁਰੂ ਤੋਂ ਜਦੋਂ ਮੈਂ ਫਰੈਜ਼ਨੋ ਦੋ ਹਜ਼ਾਰ ਸੋਲਾਂ ਚ ਮੈਂ ਆਇਆ ਸੀ, ਸਾਰਿਆਂ ਦੀ ਸਪੋਰਟ ਨਾਲ ਮੈਂ ਇੱਥੋਂ ਹੀ ਫਰੈਜ਼ਨੋ ਦੇ ਵਿੱਚ ਕਾਫੀ ਅਸੀਂ ਪ੍ਰੋਫੈਸ਼ਨਲੀ ਤੇ ਪਰਸਨਲੀ ਇੱਥੇ ਗਰੋਥ ਅਸੀਂ ਦੇਖੀ ਹੋਈ ਹੈ। ਤੇ ਹੁਣ ਖਾਲਸਾ ਏਡ ਨਾਲ ਮੈਨੂੰ ਦੋ ਤਿੰਨ ਸਾਲ ਹੋ ਗਏ ਜੁੜੇ ਹੋਏ ਨੂੰ, ਤੇ ਕੰਮ ਇਹਨਾਂ ਨਾਲ ਤਾਂ ਹੀ ਸ਼ੁਰੂ ਕੀਤਾ ਸੀ ਕਿਉਂਕਿ ਸ਼ੁਰੂ ਤੋਂ ਇੱਕ ਹੁੰਦਾ ਹੈ ਕਿ ਇੱਕ ਤਾਂ ਸਾਰਿਆਂ ਨੂੰ ਦਿਖਾਉਣਾ ਕਿ ਖਾਲਸਾ ਕਿੰਨਾ ਵੱਧ ਚੜ੍ਹ ਕੇ ਕੰਮ ਕਰਦੀਆਂ ਸਾਰਿਆਂ ਵਾਸਤੇ, ਸਿਰਫ ਆਪਦੀ ਕਮਿਊਨਿਟੀ ਵਾਸਤੇ ਨਹੀਂ ਪਰ ਸਾਰਿਆਂ ਸਾਰਿਆਂ ਪਾਸੇ ਪੂਰੀ ਦੁਨੀਆ 'ਚ। ਮੈਂ ਭਾਈ ਨਾਲ ਪਿਛਲੇ ਸਾਲ ਟਰਕੀ 'ਚ ਗਿਆ ਸੀ ਤੇ ਅਸੀਂ ਪਹਿਲਾਂ ਹੀ ਹੁਣ ਆਫ the record ਗੱਲ ਕਰ ਰਹੇ ਸੀ, ਤੇ ਜਦੋਂ ਕੋਈ ਕਿਸੇ ਨੂੰ ਦਸਤਾਰ ਬੰਨ੍ਹ ਕੇ ਕੋਈ ਦੇਖਦਾ ਹੈ, ਭਾਵੇਂ ਤੁਸੀਂ ਕਿਸੇ ਵੀ ਮੁਲਕ 'ਚ ਚੱਲ ਜਾਓ, ਭਾਵੇਂ ਅਸੀਂ ਟਰਕੀ ਬੈਠੇ ਹਾਂ, ਇਰਾਕ, ਜਿੱਥੇ ਮਰਜ਼ੀ, ਜਿਸ ਪਿਆਰ ਨਾਲ ਉਹ ਦੇਖਦੇ ਨੇ, ਜਿਸ ਕਿਉਰਿਓਸਿਟੀ ਨਾਲ ਉਹ ਦੇਖਦੇ ਨੇ, ਅਮ, ਉਹ ਚੀਜ਼ ਸਾਨੂੰ ਸ਼ਾਇਦ ਡੇ ਟੂ ਡੇ ਲਾਈਫ 'ਚ ਨਹੀਂ ਸਾਨੂੰ ਦਿਸਦੀ। ਤੇ ਅ, ਸਾਰਿਆਂ ਦਾ ਅਗੇਨ thank you, ਖਾਸ ਕਰਕੇ ਪੀ ਸੀ ਏ ਮੈਂਬਰਾਂ ਦਾ ਸਾਨੂੰ ਇਨਵਾਈਟ ਕਰਨ ਵਾਸਤੇ and to donate for the L A wildfires. Thank you.
Thank you, thank you sir.
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਅੱਜ Punjabi ਕਲਚਰਲ ਐਸੋਸੀਏਸ਼ਨ ਵਾਲੇ ਸਾਰੇ ਭਰਾ ਇੱਥੇ ਇਕੱਠੇ ਹੋਏ ਹਾਂ। ਸਾਨੂੰ ਬੜੀ ਖੁਸ਼ੀ ਆ ਕਿ ਸਾਡੇ ਨਾਲ ਖਾਲਸਾ ਏਡ ਤੋਂ ਦੀਪਕ ਆਹਲੂਵਾਲੀਆ ਜੀ, ਨਾਲ ਉਹਨਾਂ ਦੇ ਪ੍ਰੈਜ਼ੀਡੈਂਟ ਰਵੀ ਸਿੰਘ ਜੀ ਸਾਡੇ ਨਾਲ ਹਾਜ਼ਰ ਹੋਏ ਆ। ਤੋ ਜਿਹੜੀਆਂ ਇੱਥੇ ਐਲਏ ਅੱਗਾਂ ਲੱਗੀਆਂ ਹੋਈਆਂ ਵਾ, ਸਾਡੇ ਮਨਾਂ ਵਿੱਚ ਵੀ ਬੜਾ ਦੁੱਖ ਸੀਗਾ ਉਹਦਾ, ਤੇ ਅਸੀਂ Punjabi ਕਲਚਰਲ ਐਸੋਸੀਏਸ਼ਨ ਵਾਲੇ ਸੋਚ ਰਹੇ ਸੀ ਵੀ ਕਿਵੇਂ ਮਦਦ ਕਰੀਏ ਸਾਰਿਆਂ ਦੀ। ਤੇ ਅਸੀਂ ਸਲਾਹ ਕੀਤੀ ਕਿ ਬਈ ਖਾਲਸਾ ਏਡ ਤੋਂ ਵਧੀਆ ਆਰਗੇਨਾਈਜੇਸ਼ਨ ਕੋਈ ਨਹੀਂ ਗੀ ਜਿਹਦੇ ਥਰੂ ਅਸੀਂ ਜਿਹੜੀ ਉੱਥੇ ਮਦਦ ਪਹੁੰਚਾ ਸਕਦੇ ਹਾਂ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਸੀਗਾ ਕਿ ਰਵੀ ਸਿੰਘ ਜੀ ਸਾਡੇ ਨਾਲ ਇੱਥੇ ਪਹੁੰਚੇ ਹੋਏ ਆ ਕਿ ਆਪਣੇ ਵੱਲੋਂ ਅਸੀਂ Punjabi ਕਲਚਰਲ ਐਸੋਸੀਏਸ਼ਨ ਵਾਲੇ ਇਹਨਾਂ ਨੂੰ ਜੋ ਵੀ ਜਿਹੜਾ ਪੈਸੇ ਜਿਹੜੇ ਉਹ ਫਾਈਨੈਂਸ਼ੀਅਲ ਹੈਲਪ ਦੇ ਸਕਦੇ ਹਾਂ। ਸੋ ਅਸੀਂ ਸਾਰਿਆਂ ਨੇ ਅੱਜ ਇਹ ਫੈਸਲਾ ਲਿਆ ਕਿ ਅੱਜ ਇਸ ਮੌਕੇ ਤੇ ਅਸੀਂ ਗਿਆਰਾਂ ਹਜ਼ਾਰ ਡਾਲਰ ਦੇ ਕੇ ਆਪਣੇ ਵੱਲੋਂ ਜਿਹੜੀ ਉਹ ਮਦਦ ਸ਼ੁਰੂ ਕਰਦੇ ਹਾਂ। ਸੋ ਸਾਨੂੰ ਇਹ ਬਹੁਤ ਹੀ ਖੁਸ਼ੀ ਆ ਕਿ ਅਸੀਂ ਇਹਨਾਂ ਦੇ ਨਾਲ ਜੁੜੇ ਹਾਂ। ਅੱਗੇ ਤੋਂ ਵੀ ਅਸੀਂ ਇਹ ਵਾਅਦਾ ਕਰਦੇ ਹਾਂ ਕਿ ਇਹਨਾਂ ਨਾਲ ਜੁੜੇ ਰਵਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।